ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv. ਇਸ ਸਮੇਂ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੋਈ ਹੈ, ਜਿੱਥੇ ਕਿ ਮਾਝੇ ਦੇ ਵਿੱਚ ਹੜ੍ਹਾਂ ਨੇ ਵੱਡਾ ਨੁਕਸਾਨ ਕੀਤਾ ਹੈ। ਉੱਥੇ ਮਾਲਵੇ ਦੇ ਵਿੱਚ ਹਾਲੇ ਤੱਕ ਮੌਸਮ ਸਾਫ਼ ਹੋਣ ਦੇ ਬਾਵਜੂਦ ਵੀ ਖਤਰਾ ਪੂਰੀ ਤਰ੍ਹਾਂ ਮੰਡਰਾ ਰਿਹਾ ਹੈ, ਜਿੱਥੇ ਕਿ ਦਾਊਦਪੁਰ, ਫਤਸੇ, ਸਾਰੰਗਪੁਰ ਬੰਨ੍ਹ ਅਤੇ ਸਸਰਾਲੀ, ਇਹਨਾਂ ਸਾਰੇ ਬੰਨਾਂ ਤੇ, ਸਸਰਾਲੀ ਕਲੋਨੀ ਬੰਨ੍ਹ, ਇਹਨਾਂ ਸਾਰੇ ਬੰਨਾਂ ਤੇ ਲਗਾਤਾਰ ਖਤਰਾ ਬਣਿਆ। ਉੱਥੇ ਪੰਜਾਬੀ ਲਗਾਤਾਰ ਡਟੇ ਹੀ ਹੋਏ ਹਨ। ਉੱਥੇ ਪੰਜਾਬ ਦੇ ਨਾਲ ਨਾਲ ਹੋਰ ਵੀ ਕਈ ਦੇਸ਼ ਦੇ ਕੋਨਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈ ਤੇ ਦੱਸ ਦਈਏ ਕਿ ਹਿਮਾਚਲ ਚਾਹੇ ਬਿਹਾਰ ਹੋਵੇ, ਇਹਨਾਂ ਦੇ ਵਿੱਚ ਵੀ ਹੜ੍ਹਾਂ ਦੀ ਮਾਰ ਦਾ ਦੱਸਿਆ ਜਾ ਰਿਹਾ ਤੇ ਉੱਥੇ ਨਾਲ ਲੱਗਦੇ ਦੇਸ਼ ਪਾਕਿਸਤਾਨ ਦੇ ਵਿੱਚ ਵੀ ਹੜ੍ਹਾਂ ਦੀ ਲਗਾਤਾਰ ਮਾਰ ਪਈ ਹੈ, ਕਿਉਂਕਿ ਪੰਜਾਬ ਦੀਆਂ ਕਈ ਦਰਿਆਵਾਂ ਦਾ ਸਾਂਝ ਹੈ ਪਾਕਿਸਤਾਨ ਦੇ ਨਾਲ, ਜਿੱਥੇ ਕਿ ਰਾਵੀ ਦਰਿਆ ਨੇ ਮਾਝੇ ਦੇ ਵਿੱਚ ਮਾਰ ਕੀਤੀ ਹੈ, ਬਿਆਸ ਦਰਿਆ ਨੇ, ਸਤਲੁਜ ਨੇ, ਉੱਥੇ ਹੀ ਰਾਵੀ ਦੀ ਮਾਰ ਪਾਕਿਸਤਾਨ ਨੂੰ ਵੀ ਵੱਡੀ ਮਾਤਰਾ ਦੇ ਵਿੱਚ ਪਾਣੀ ਦੀ ਮਾਰ ਪਈ ਹੈ। ਤੇ ਉੱਥੇ ਹੀ ਇੱਕ ਵੀਡੀਓ ਇਸ ਸਮੇਂ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਪਾਕਿਸਤਾਨ ਦੀ ਦੱਸੀ ਜਾ ਰਹੀ ਹੈ, ਪਰ ਹਾਲੇ ਕੋਈ ਪੁਸ਼ਟੀ ਨਾ ਹੋਣ ਕਰਕੇ ਅਸੀਂ ਇਹ ਤੱਕ ਨਹੀਂ ਕਹਿ ਸਕਦੇ ਕਿ ਇਹ ਵੀਡੀਓ ਕਿੱਥੇ ਦੀ ਹੈ। ਪਰ ਇਹ ਵੀਡੀਓ ਹਰ ਇੱਕ ਨੂੰ ਭਾਵੁਕ ਕਰ ਦੇਣ ਵਾਲੀ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿਵੇਂ ਹੜ੍ਹ ਦੇ ਪਾਣੀ ਦੇ ਵਿੱਚ ਇੱਕ ਬੱਚਾ ਇੱਕ ਔਰਤ ਦੀ ਬਾਂਹ ਫੜ ਕੇ ਲਿਜਾ ਰਿਹਾ ਹੈ ਅਤੇ ਪਹਿਲੀ ਨਜ਼ਰੇ ਦੇਖਣ ਤੋਂ ਲੱਗਦਾ ਹੈ ਕਿ ਜਿਵੇਂ ਆਪਣੀ ਮਾਂ, ਜੋ ਕਿ ਜਾਂ ਤਾਂ ਬੇਹੋਸ਼ ਹੈ ਜਾਂ ਫਿਰ ਇਸ ਦੁਨੀਆ ਨੂੰ ਛੱਡ ਗਈ ਹੈ, ਉਸ ਨੂੰ ਕਿਸ ਤਰ੍ਹਾਂ ਖਿੱਚ ਕੇ ਲਿਜਾ ਰਿਹਾ ਹੈ। ਜਿੱਥੇ ਇਹ ਭਾਵੁਕ ਕਰ ਦੇਣ ਵਾਲਾ ਪਲ ਹੈ, ਜਿਸ ਦੇ ਨਾਲ ਇਨਸਾਨੀਅਤ ਅਤੇ ਬੱਚਿਆਂ ਦਾ ਅਤੇ ਹੋਰ ਪਰਿਵਾਰਕ ਜੀਆਂ ਦਾ ਕਿੰਨਾ ਜ਼ਿਆਦਾ ਨੁਕਸਾਨ ਜਾਨੀ ਅਤੇ ਮਾਲੀ ਹੋਇਆ ਉਹ ਦਰਸਾਉਂਦੀ ਹੈ। ਉੱਥੇ ਇਸ ਵੀਡੀਓ ਬਣਾਉਣ ਵਾਲੇ ਨੂੰ ਵੀ ਲੋਕਾਂ ਵੱਲੋਂ ਲਾਹਨਤਾਂ ਪੈ ਰਹੀਆਂ ਨੇ ਕਿ ਤੇਰੀ ਵੀਡੀਓ ਬਣਾਉਂਦੇ ਦੀ ਜ਼ਮੀਰ ਮਰ ਗਈ, ਤੂੰ ਇਸ ਬੱਚੇ ਦੀ ਮਦਦ ਕਿਉਂ ਨਹੀਂ ਕਰ ਸਕਿਆ। ਸੋ ਤੁਹਾਡਾ ਕੀ ਕਹਿਣਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ। ਹਾਲਾਂਕਿ ਕੁਝ ਲੋਕ ਇਸ ਨੂੰ AI ਵੀ ਕਹਿ ਰਹੇ ਨੇ, ਪਰ ਟੈਕਨੀਕਲ ਮਾਹਰਾਂ ਦਾ ਕਹਿਣਾ ਹੈ ਕਿ ਇਹ ਵੀਡੀਓ AI ਦੇ ਨਾਲ ਬਣੀ ਹੋਈ ਨਹੀਂ ਹੈ, ਕਿਉਂਕਿ ਗ੍ਰਾਫਿਕਸ ਦੱਸਦੇ ਹਨ ਕਿ ਇਹ ਵੀਡੀਓ ਰੀਅਲ ਹੈ। ਸੋ ਤੁਹਾਡਾ ਕੀ ਕਹਿਣਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਇਹ ਪੂਰੀ ਵੀਡੀਓ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ ਜੀ।